ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਦਰਸ਼ਨ ਕੌਰ ਬਦਾਦਪੁਰ। ਤੁਸੀਂ ਦੇਖ ਰਹੇ ਹੋ ਬੀਬੀਸੀ International Radio. ਅੱਜ ਅਸੀਂ ਬਦਾਦਪੁਰ ਦੇ ਅੱਡੇ ਵਿੱਚ ਬੈਠੇ ਹਾਂ ਕਿ ਜਿੱਥੇ ਕਿ ਬਹੁਤ ਹੀ ਸਾਡੇ ਨੌਜਵਾਨ ਵੀਰਾਂ ਨੇ ਲੰਗਰ ਲਾਇਆ। ਤਿੰਨ ਦਿਨ ਹੋ ਗਏ ਆ ਸਾਡੇ ਨੌਜਵਾਨ ਵੀਰ ਬਦਾਦਪੁਰ ਦੇ, ਜੋ ਕਿ ਐਨ ਆਰ ਆਈ ਵੀਰਾਂ ਦਾ ਵੀ ਬਹੁਤ ਸਹਿਯੋਗ ਵਾ, ਤੇ ਤਿੰਨ ਦਿਨ ਤੋਂ ਬਹੁਤ ਤਰ੍ਹਾਂ ਤਰ੍ਹਾਂ ਦਾ ਲੰਗਰ ਚੱਲ ਰਿਹਾ ਵਾ। ਤੇ ਨਾਲ ਹੀ ਡਾਕਟਰ ਸਾਹਿਬ ਸਾਡੇ ਖਹਿਰਾ ਸਾਹਿਬ ਜੀ ਆ, ਕੁਲਵਿੰਦਰ ਸਿੰਘ ਖਹਿਰਾ, ਉਹਨਾਂ ਨੇ ਵੀ ਨਾਲ ਆਪਣੀ ਡਿਸਪੈਂਸਰੀ ਲਾਈ ਆ। ਫ੍ਰੀ ਲੰਗਰ ਉਹਨਾਂ ਨੇ ਦਵਾਈਆਂ ਦਾ ਲਾਇਆ। ਲਾਈਵ ਤਸਵੀਰਾਂ ਤੁਹਾਨੂੰ ਵਿਖਾਉਂਦੇ ਆ ਕਿ ਤੁਸੀਂ ਵੇਖ ਸਕਦੇ ਹੋ ਕਿ ਇਹ ਤਿੰਨ ਦਿਨ ਤੋਂ ਲੰਗਰ ਜੋ ਚੱਲਣ ਡਿਆ ਦਵਾਈਆਂ ਦਾ, ਤੇ ਨਾਲ ਡਾਕਟਰ ਸਾਹਿਬ ਖਹਿਰਾ ਜੋ ਕਿ ਕੁਲਵਿੰਦਰ ਸਿੰਘ ਬਦਾਦਪੁਰ। ਤੇ ਤੁਹਾਨੂੰ ਅੱਗੇ ਜਾ ਕੇ ਗੱਲਬਾਤ ਕਰਾਉਂਦੇ ਆ ਜੋ ਕਿ ਨੌਜਵਾਨ ਵੀਰ ਬਦਾਦਪੁਰ ਵਾਸੀ।
ਵਾਹਿਗੁਰੂ ਬਰਤਨ ਲੈ ਕੇ ਤੇ ਜੋੜੇ ਲਾ ਕੇ ਪੰਡਾਲ 'ਚ ਜਾਣਾ। ਥੋੜੀ ਆਵਾਜ਼ ਘੱਟ। ਬਰਤਨ ਲੈ ਕੇ ਪੰਡਾਲ ਦੇ ਮੂਹਰੇ ਖਲੋਣਾ ਵਾ, ਬਰਤਨ ਲੈ ਕੇ। ਵਾਹਿਗੁਰੂ ਸਾਰਿਆਂ ਨੇ ਬਾਈ ਭਾਈ ਨੇ ਬਰਤਨ ਲੈਣੇ, ਜੋੜੇ ਲਾ ਕੇ ਤੇ ਬਰਤਨ ਲੈ ਲਓ। ਤੇ ਛੋਟੇ ਬੱਚਿਆਂ ਨੂੰ ਸਾਂਭ ਕੇ ਰੱਖੋ, ਚਾਬੀਆਂ ਘਰ ਦੀਆਂ ਤੇ ਫੋਨ ਤੇ ਛੋਟੇ ਬੱਚੇ ਇਹਨਾਂ ਨੂੰ ਸਾਂਭ ਕੇ ਰੱਖੋ। ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਆ, ਮੋਟਰਸਾਈਕਲਾਂ ਨੂੰ ਲੋਕ ਲਾ ਕੇ।
ਸਾਡੇ ਨੌਜਵਾਨ ਵੀਰ ਜੋ ਕਿ ਦਿਨ ਰਾਤ ਸੇਵਾ ਕਰਦੇ ਆ, ਤੇ ਆਹ ਰਸੋਈ ਆ ਜਿੱਥੇ ਕਿ ਬਣ ਬਣ ਕੇ ਪਦਾਰਥ ਆਉਂਦੇ ਆ ਤਰ੍ਹਾਂ ਤਰ੍ਹਾਂ ਦੇ। ਤੇ ਇਹ ਬਦਾਦਪੁਰ ਦੇ ਵੀਰ ਆ ਜਿਹੜੇ ਦਿਨ ਰਾਤ ਤੋਂ ਹੀ ਬਹੁਤ ਆਪਣੀਆਂ ਸੇਵਾ ਨਿਭਾ ਰਹੇ ਆ, ਤੇ ਮੇਰੇ ਵੀਰ ਨਾਲ ਐਨ ਆਰ ਆਈ ਸਹਿਯੋਗ ਦੇ ਰਹੇ ਆ। ਆਹ ਸਾਡੇ ਬੁਲਾਰੇ ਆ ਜੋ ਕਿ ਬੋਲਦੇ ਆ ਕਿ ਪ੍ਰਸ਼ਾਦਾ ਛਕ ਲਓ, ਤੇ ਆਪੋ ਆਪਣੀਆਂ ਡਿਊਟੀਆਂ ਬਹੁਤ ਸੋਹਣੀਆਂ ਨਿਭਾਉਂਦੇ ਆ ਨੌਜਵਾਨ ਬਦਾਦਪੁਰ ਦੇ ਵੀਰ ਜੋ ਕਿ ਕਰਾਉਂਦੇ ਆ, ਜੋ ਕਿ ਤਿੰਨ ਦਿਨ ਤੋਂ ਲਾਇਆ ਲੰਗਰ। ਇਹਨਾਂ ਨੇ ਤਰ੍ਹਾਂ ਤਰ੍ਹਾਂ ਦੇ ਪਦਾਰਥ ਲਾਏ ਆ ਤੇ ਐਨ ਆਰ ਆਈ ਵੀਰਾਂ ਨੇ ਵੀ ਬਹੁਤ ਸਹਿਯੋਗ ਦਿੱਤਾ ਵਾ। ਤੇ ਸਾਡੇ ਨੌਜਵਾਨ ਵੀਰ ਬਦਾਦਪੁਰ ਵਾਲਿਆਂ ਨਾਲ ਤੁਹਾਨੂੰ ਗੱਲਬਾਤ ਕਰਾਉਂਦੇ ਆ ਜੋ ਕਿ ਲਗਾਤਾਰ ਤਿੰਨ ਦਿਨ ਸੇਵਾ ਕਰ ਰਹੇ ਆ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਲੰਗਰ ਵਾ ਬਦਾਦਪੁਰ ਦੀ ਸੰਗਤ ਵੱਲੋਂ ਲਾਇਆ ਗਿਆ, ਐਨ ਆਰ ਆਈ ਵੀਰਾਂ ਤੇ ਭੈਣਾਂ ਦੇ ਸਹਿਯੋਗ ਨਾਲ ਲਾਇਆ ਗਿਆ ਹੈ। ਇਹਦੇ ਵਿੱਚ ਪ੍ਰਸ਼ਾਦਾ ਤਿਆਰ ਵਾ, ਗੁਰੂ ਪਿਆਰੀ ਸਾਧ ਸੰਗਤ ਜੀ ਛਕਣ ਡਈ ਆ। ਤੇ ਇਹ ਸਾਡੇ ਭੈਣ ਜੀ ਆ, ਬੀਬੀ ਦਰਸ਼ਨ ਕੌਰ ਜੀ, ਕਵਰੇਜ ਕਰਨ ਡਏ ਆ। ਤੇ ਲੰਗਰ ਦੇ ਵਿੱਚ ਪੰਜ ਤਰ੍ਹਾਂ ਦੇ ਪ੍ਰਸ਼ਾਦੇ ਆ ਜੀ। ਮੱਕੀ ਦੀ ਰੋਟੀ ਆ ਤੇ ਦੂਜੀ ਤੰਦੂਰੀ ਰੋਟੀ ਆ, ਨਾਨ ਵਾ, ਰੁਮਾਲੀ ਰੋਟੀ ਆ, ਸਾਦੇ ਪ੍ਰਸ਼ਾਦੇ ਆ।
ਅੱਛਾ ਜੀ, ਤੇ ਕੀ ਪਦਾਰਥ ਕੀ ਹੈ ਨਾਲ, ਜਿੱਦਾਂ ਸਬਜ਼ੀਆਂ ਕੀ ਆ?
ਹਾਂਜੀ, ਸਬਜ਼ੀਆਂ ਹੈਗੀਆਂ ਜੀ, ਮਟਰ ਪਨੀਰ ਵਾ ਤੇ ਸਾਗ ਵਾ, ਚਿੱਟੇ ਚਣੇ ਆ,
ਸਾਗ, ਨਿਊਟਰੀ, ਦਾਲ
ਆਲੂ ਨਿਊਟਰੀ ਆ ਤੇ ਦੂਜੀ ਕੜੀ ਆ, ਦਹੀਂ ਆ, ਚੌਲ ਵਾ, ਜਲੇਬ ਵਾ ਤੇ ਗੁਲਾਬ ਮਸਰਾਂ ਦੀ ਦਾਲ ਵਾ, ਮਸਰਾਂ ਦੀ ਦਾਲ ਵਾ, ਮਾਵਾਂ ਦੀ ਦਾਲ ਵਾ।
ਮਸਰਾਂ ਦੀ ਦਾਲ ਭੁੱਲ ਗਏ।
ਹਾਂਜੀ।
ਹੋਰ ਵੀ ਅਸੀਂ ਸੇਵਾਦਾਰ ਵੀਰ ਨਾਲ ਗੱਲਬਾਤ ਕਰਾਉਂਦੇ ਹਾਂ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਦਾਸ ਨਗਰ ਬਦਾਦਪੁਰ ਦਾ ਇਹਨਾਂ ਯੂਥ ਦਾ ਮੈਂ ਹੈਗਾ ਪ੍ਰਧਾਨ ਸਰਦਾਰ ਸੁਖਚੈਨ ਸਿੰਘ। ਸੋ ਯੂਥ ਦੇ ਨਾਲ ਚੱਲ ਕੇ ਜੋ ਕਿ ਕਾਫੀ ਸਮੇਂ ਤੋਂ ਨਗਰ ਵੱਲੋਂ ਇਹ ਲੰਗਰ ਜਿਹੜਾ ਇਹ ਲਗਾਇਆ ਜਾਂਦਾ।
ਤੇ ਬਾਬਾ ਜੀ, ਕਾਹਦੇ ਸੰਬੰਧ ਦੇ ਵਿੱਚ ਲੰਗਰ ਜਿਹੜਾ ਲਾਇਆ ਗਿਆ, ਉਹ ਤੇ ਅਸੀਂ ਭੁੱਲ ਅਹ ਭੁੱਲ ਹੀ ਗਏ।
ਲੰਗਰ ਲਗਾਇਆ ਜਾਂਦਾ ਜੀ, ਜੋ ਕਿ ਬਾਬਾ ਬਕਾਲਾ ਸਾਹਿਬ ਨੌਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਉਹਨਾਂ ਦੇ ਜੋ ਕਿ ਪੁਰਾਤਨ ਸਮੇਂ ਤੋਂ ਚੱਲਦਾ ਆ ਰਿਹਾ ਰੱਖੜ ਪੁੰਨਿਆਂ ਦਾ ਜੋੜ ਮੇਲਾ, ਉਹਦੇ ਸਬੰਧ ਦੇ ਵਿੱਚ ਹਰ ਸਾਲ ਨਗਰ ਵੱਲੋਂ ਲੰਗਰ ਜਿਹੜਾ ਲਗਾਇਆ ਜਾਂਦਾ। ਸੋ ਬਦਾਦਪੁਰ ਦੀ ਸੰਗਤ ਜੋ ਕਿ ਵਿਦੇਸ਼ਾਂ ਦੇ ਵਿੱਚ ਬੱਚੇ ਕੰਮ ਕਰਦੇ ਆ, ਸੋ ਉਹਨਾਂ ਵੱਲੋਂ ਜੋ ਵੀ ਤਿਲ ਫੁੱਲ ਕਮਾਈ ਕਰਕੇ ਇਸ ਲੰਗਰ ਦੇ ਵਿੱਚ ਮਾਇਆ ਭੇਜੀ ਜਾਂਦੀ ਆ, ਉਸ ਮਾਇਆ ਦਾ ਲੰਗਰ ਜਿਹੜਾ ਵਾ ਉਹ ਸੰਗਤ ਵੱਲੋਂ, ਯੂਥ ਵੱਲੋਂ ਵੱਧ ਚੜ੍ਹ ਕੇ ਸੇਵਾ ਕਰਕੇ ਸੋ ਹਰ ਸਾਲ ਲੰਗਰ ਦੇ ਪਦਾਰਥ ਜਿਹੜੇ ਆ ਉਹ ਵਧਾਏ ਜਾਂਦੇ ਆ। ਜੋ ਕਿ ਪਹਿਲਾਂ ਤਕਰੀਬਨ ਤਿੰਨ ਤਰ੍ਹਾਂ ਦਾ ਫੁਲਕਾ ਚੱਲਦਾ ਸੀ, ਇਸ ਟਾਈਮ ਪੰਜ ਤਰ੍ਹਾਂ ਦਾ ਫੁਲਕਾ ਚੱਲਦਾ ਵਾ ਤੇ ਜੋ ਦਾਲ ਸਬਜ਼ੀ ਆ ਉਹ ਤੇ ਬੇਅੰਤ ਹੀ ਪ੍ਰਕਾਰ ਦੇ ਤਿਆਰ ਕੀਤੇ ਜਾਂਦੇ ਆ। ਚਾਹ ਦੇ ਨਾਲ ਪਕੌੜਾ, ਪੰਜ ਰਕਮ ਦਾ ਪਕੌੜਾ ਚੱਲਦਾ ਵਾ। ਸੋ ਰਸਗੁੱਲਾ, ਗੁਲਾਬ ਜਾਮਨ, ਇਹ ਵੀ ਪਦਾਰਥ ਜਿਹੜੇ ਉਹ ਨਾਲ ਚੱਲਦੇ ਵਾ। ਸੋ ਸਭ ਸੰਗਤਾਂ ਵੱਧ ਚੜ੍ਹ ਕੇ ਨਗਰ ਦੀਆਂ ਸੰਗਤਾਂ ਸੇਵਾ ਕਰਦੀਆਂ, ਮਾਈਆਂ, ਬੀਬੀਆਂ, ਵੀਰ, ਬਜ਼ੁਰਗ, ਸੋ ਹਰ ਵਰਗ ਜਿਹੜਾ ਵਾ ਉਹ ਸੇਵਾ ਕਰਕੇ ਆਪਣੀ ਕਿਰਤ ਕਮਾਈ ਸਫਲੀ ਕਰਦਾ, ਜੀਵਨ ਜਿਹੜਾ ਉਹ ਸਫਲਾ ਕਰਦਾ ਵਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜਾ ਪਛਾਣ ਜਾ।
ਕੱਟਤਾ। ਤੁਸੀਂ ਵੇਖ ਸਕਦੇ ਹੋ ਕਿ ਇਹ ਵੀਰ ਜੋ ਸੇਵਾਦਾਰ ਆ ਸਾਰੇ, ਬਹੁਤ ਹੀ ਇਹ ਤਿੰਨ ਦਿਨ ਤੋਂ ਲਗਾਤਾਰ ਆਪਣੀ ਸ਼ਰਧਾ ਭਾਵਨਾ ਦੇ ਨਾਲ ਕੰਮ ਕਰ ਰਹੇ ਆ, ਮਹਾਰਾਜ ਦੀ ਡਿਊਟੀ ਨਿਭਾ ਰਹੇ ਆ। ਤੇ ਤੁਹਾਨੂੰ ਬੀਬੀਆਂ ਵੀ ਅਸੀਂ ਸੇਵਾ ਕਰਦੀਆਂ ਵਿਖਾ ਰਹੇ ਆ। ਤੇ ਇਹ ਨੌਜਵਾਨ ਦਿਨ ਰਾਤ ਜੋ ਆ, ਤਿੰਨ ਦਿਨ ਹੋ ਗਏ ਨਾ ਇਹਨਾਂ ਨੇ ਘਰ ਵੇਖਿਆ ਨਾ ਇਹ ਸੁੱਤੇ, ਸ਼ਰਧਾ ਭਾਵਨਾ ਦੇ ਨਾਲ ਜੋ ਬਾਬੇ ਨਾਨਕ ਨੇ ਵੀਹ ਰੁਪਏ ਦਾ ਲੰਗਰ ਚਲਾਇਆ ਸੀ, ਉਹ ਅੱਜ ਕੋਈ ਥੋੜ ਨਹੀਂ ਆਉਂਦੀ। ਤਰ੍ਹਾਂ ਤਰ੍ਹਾਂ ਦੇ ਪਦਾਰਥ ਤੁਸੀਂ ਨੌਜਵਾਨਾਂ ਦੇ ਮੂੰਹੋਂ ਸੁਣ ਹੀ ਲਿਆ ਵਾ ਕਿ ਜਿਹੜਾ ਮਹਾਰਾਜ ਦੀ ਇੰਨੀ ਕੁ ਕਿਰਪਾ ਆ ਕਿ ਵੀਹ ਰੁਪਏ ਦਾ ਲੰਗਰ ਜਿਹੜਾ ਗੁਰੂ ਨਾਨਕ ਪਾਤਸ਼ਾਹ ਦਾ ਵਾ, ਤੇ ਬਹੁਤ ਹੀ ਜ਼ਿਆਦਾ ਇਹ ਵਾਧਾ ਹੀ ਜਾਂਦਾ, ਵਾਧਾ ਹੀ ਜਾਂਦਾ ਵਾ ਤੇ ਕੋਈ ਘਾਟ ਨਹੀਂ। ਤੇ ਨੌਜਵਾਨਾਂ ਨੇ ਵੀ ਸੇਵਾ ਕਰਨ ਵਾਲਿਆਂ ਨੇ ਸ਼ਰਧਾ ਭਾਵਨਾ ਦੇ ਨਾਲ ਦਿਨ ਰਾਤ ਇੱਕ ਕੀਤਾ ਜੀ। ਇਹ ਨੌਜਵਾਨ ਬਦਾਦਪੁਰ ਦੇ ਵੀਰ ਆ ਤੇ ਬੀਬੀਆਂ ਵੀ ਅਸੀਂ ਵਿਖਾਉਂਦੇ ਆ ਜੋ ਲੋਹ ਦੀ ਸੇਵਾ ਦਿਨ ਰਾਤ ਕਰ ਰਹੀਆਂ ਵਾਂ ਜੀ। ਤੁਸੀਂ ਵੇਖ ਸਕਦੇ ਹੋ ਕਿ ਬੀਬੀਆਂ ਵੀ ਆਪਣਾ ਸੇਵਾ ਕਰ ਰਹੀਆਂ ਵਾ ਤੇ ਬੜੇ ਹੀ ਸ਼ਰਧਾ ਭਾਵਨਾ ਦੇ ਨਾਲ। ਤੁਸੀਂ ਵੇਖ ਰਹੇ ਹੋ।